ਅਜੇ ਤੱਕ ਚੌਦਾਂ ਸਾਲ ਤੋਂ ਬਾਅਦ ਜਿਹੜੀ ਇਲੈਕਸ਼ਨ ਆਈ ਆ, ਚਲੋ ਮਹਿਕਪ੍ਰੀਤ ਦਾ ਵੀ ਧੰਨਵਾਦ ਜਿਹਨੇ ਇਹ ਅ, ਕੀਤੀ ਸੀ ਰਿਟ ਤੇ ਆ ਚੋਣਾਂ ਨਿਕਲ ਆਈਆਂ।
ਮੁਕਾਬਲਾ ਕਿਸ ਨਾਲ ਦੇਖਦੇ?
ਮੁਕਾਬਲਾ ਸਾਡਾ ਗੱਜਣ ਸਿੰਘ ਨਾਲ ਆ ਤੇ ਅਸੀਂ ਮੁਕਾਬਲਾ ਗੱਜਣ, ਚਲੋ ਅਸੀਂ ਕੀ ਕਹਿਣਾ ਹੈ, ਆਪਾਂ ਆਪਾਂ ਜਿਹੜੇ ਬਹੁਤ ਵਧੀਆ।
ਨਹੀਂ, ਇੱਥੇ ਤਿਕੋਣਾ ਮੁਕਾਬਲਾ ਤੁਹਾਡੇ ਜੀ?
ਨਹੀਂ, ਕੋਨਾ ਮੁਕਾਬਲਾ ਕੋਈ ਨਹੀਂ ਹੈ।
ਤੁਸੀਂ ਜੁੜੇ ਜੀ KALANAUR POST NEWS ਨਾਲ। ਇਸ ਟਾਈਮ ਖੜੇ ਆ ਕਲਾਨੌਰ ਦੀ ਪੁਰਾਣੀ ਪੰਚਾਇਤ ਵਿੱਚ, ਜਿੱਥੇ ਲੰਬੇ ਸਮੇਂ ਬਾਅਦ ਚੋਣਾਂ ਆਈਆਂ ਨੇ। ਲੋਕਾਂ ਵਿੱਚ ਖੁਸ਼ੀ ਦੀ ਲਹਿਰ ਵੀ ਹੈ ਵੀ ਬੜੇ ਚਿਰ ਬਾਅਦ ਚੋਣਾਂ ਆਈਆਂ। ਦੂਸਰੇ ਪਾਸੇ ਠੰਡ ਤੇ ਨਾਲ ਚੋਣਾਂ ਦੀ ਗਰਮੀ ਦੋਨੇ ਬਰਾਬਰ ਨੇ। ਗੱਲਬਾਤ ਕਰ ਲੈਂਦੇ ਹਾਂ ਸਰਪੰਚ ਦੇ ਉਮੀਦਵਾਰ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਤਿਕਾਰਯੋਗ ਭੈਣੋ ਤੇ ਭਰਾਓ, ਅਸੀਂ ਜਿਹੜੇ ਆ ਸਾਂਝੇ ਤੌਰ ਤੇ ਉਮੀਦਵਾਰ ਖੜੇ ਹੋਏ ਆ ਕਿਉਂਕਿ ਪੰਚਾਇਤ ਦਾ ਜਿਹੜਾ ਵਿਕਾਸ ਕਰਾ ਸਕੀਏ।
ਜੀ।
ਅਜੇ ਤੱਕ ਚੌਦਾਂ ਸਾਲ ਤੋਂ ਬਾਅਦ ਜਿਹੜੀ ਇਲੈਕਸ਼ਨ ਆਈ ਆ, ਚਲੋ ਮਹਿਕਪ੍ਰੀਤ ਦਾ ਵੀ ਧੰਨਵਾਦ ਜਿਹਨੇ ਇਹ ਅ, ਕੀਤੀ ਸੀ ਰਿਟ ਤੇ ਆ ਚੋਣਾਂ ਨਿਕਲ ਆਈਆਂ। ਤੇ ਅਸੀਂ ਹੁਣ ਸਾਰੇ ਸਾਰੇ ਇਸੇ ਕਰਕੇ ਤੁਰੇ ਆ ਕਿ ਕਿਸੇ ਦਾ ਸਾਡੇ ਕੰਮ ਨਾ ਰਹੇ, ਅਸੀਂ ਕੰਮ ਕਰਾਂਗੇ, ਖੁੱਲ੍ਹ ਕੇ ਕਰਾਂਗੇ ਕੰਮ। ਤੇ ਇਹ ਕਰਕੇ ਸਾਨੂੰ ਇਹ ਖੁਸ਼ੀ ਬੜੀ ਆ ਵੀ ਇਹ ਜਿਹੜੀ ਸਾਡੀ ਅ, ਪੰਚਾਇਤ ਦੀ ਚੋਣ ਹਾਈ ਕੋਰਟ ਵੱਲੋਂ ਮਨਜ਼ੂਰ ਹੋਈ ਆ ਤੇ ਪੰਚਾਇਤ ਸਰਪੰਚ ਖੜੇ ਆ ਤੇ ਅਸੀਂ ਸਭ- ਸਭ ਦਾ ਧੰਨਵਾਦ ਕਰਦੇ ਆ ਜਿਹੜੇ ਮੇਰੇ ਨਾਲ ਉਮੀਦਵਾਰ ਜਿਹੜੇ ਦੇ ਨਾਲ ਤੁਰਨ ਰਹੇ ਨੇ। ਤੇ ਬਹੁਤ
ਕਿਹੜੇ ਕਿਹੜੇ ਮੁੱਦੇ ਲੈ ਕੇ ਲੋਕਾਂ ਵਿੱਚ ਜਾ ਰਹੇ ਹੋ?
ਅਸੀਂ ਵਿ- ਵਿਕਾਸ ਕਰਨਾ ਜਿਨ੍ਹਾਂ ਦੇ ਆ ਪਾਣੀ ਦਾ ਆ, ਆਹ ਸੜਕ ਦਾ ਆ, ਹੋਰ ਅ, ਬੜੇ ਕੰਮ ਨੇ ਇੱਥੇ। ਕਿਉਂਕਿ ਚੌਦਾਂ ਸਾਲ ਤੋਂ ਅ, ਸਾਰੇ ਅ, ਪਏ ਹਨ, ਵਿਕਾਸ ਤੋਂ ਬਗੈਰ ਹੀ ਸਾਰਾ ਕੰਮ ਕਲਾਨੌਰ ਪਿਆ ਸੀ ਤੇ ਜਿੰਨਾ ਵੀ ਸਾਰਾ ਪੈਸਾ ਸੀ ਉਹ ਦੂਜੇ ਪਾਸੇ ਜਾਣ ਡਿਆ ਸੀ।
ਜੀ।
ਤੇ ਹੁਣ ਅਸੀਂ ਉਹ ਕਰਾਂਗੇ, ਉਹਨੂੰ ਉਹਦੇ ਉੱਤੇ ਕੰਟਰੋਲ ਕਰਾਂਗੇ। ਜਾਂ ਪੈਲੀ ਦਾ ਆ ਜਿਹੜੀ ਉੱਥੇ ਲੱਗਣ ਡਿਆ ਆਪਣਾ ਸੋਲਰ ਲੱਗਣ ਡਿਆ, ਉਹ 'ਤੇ ਵੀ ਆਪਾਂ ਨਾਲ ਖਲੋਵਾਂਗੇ ਸਾਰੇ ਆਪਣੇ ਵਰਕਰਾਂ ਦੇ ਨਾਲ।
ਸਰਪੰਚ ਬਣਨ ਤੋਂ ਬਾਅਦ ਪਹਿਲਾ ਅਹ, ਪਹਿਲਾ ਕੰਮ ਕਿਹੜਾ ਹੋਏਗਾ?
ਪਹਿਲਾ ਕੰਮ ਹੋਏਗਾ, ਪਹਿਲਾਂ ਆਪਾਂ ਕਰਾਂਗੇ ਨਾਲੀਆਂ ਨੂਲੀਆਂ ਦਾ ਤੇ ਦੂਜਾ ਸੜਕ ਰਾਵਾਂ ਰਾਵਾਂ ਦਾ ਰਸਤੇ ਦਾ ਕੰਮ ਕਰਾਂਗੇ। ਜੇ ਰਸਤਾ ਨਹੀਂ ਬਣਿਆ ਕਿਸੇ ਤੇ, ਉਹ ਰਸਤੇ ਬਣਾਵਾਂਗੇ। ਪਾਣੀ ਪਾਣੀ ਦਾ
ਲੋਕਾਂ ਦਾ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ, ਬਹੁਤ ਸੋਹਣਾ। ਮੈਨੂੰ ਤਾਂ ਇਹ ਆ ਵੀ ਸੌ ਪਰਸੈਂਟ ਉਮੀਦ ਹੈ, ਸੌ ਹੰਡਰਡ ਪਰਸੈਂਟ ਉਮੀਦ ਹੈ ਵੀ ਹਾਂ ਸਾਰੇ ਮੇਰੇ ਨਾਲ ਤੁਰੇ ਨੇ ਤੇ ਵਰਕਰ ਮੇਰੇ ਵਰਕਰ ਸਾਥੀ ਜਿਹੜੇ ਨੇ ਮੇਰਾ ਦਿਨ ਦੁਗਣੀ ਰਾਤ ਚੌਗੁਣੀ ਜਿਹੜੀ ਹੈ ਮਿਹਨਤ ਕਰ ਰਹੇ ਨੇ।
ਮੁਕਾਬਲਾ ਕਿਸ ਨਾਲ ਦੇਖਦੇ?
ਮੁਕਾਬਲਾ ਸਾਡਾ ਗੱਜਣ ਸਿੰਘ ਨਾਲ ਆ ਤੇ ਅਸੀਂ ਮੁਕਾਬਲਾ ਗੱਜਣ, ਚਲੋ ਅਸੀਂ ਕੀ ਕਹਿਣਾ ਹੈ, ਆਪਾਂ ਆਪਾਂ ਜਿਹੜੇ ਬਹੁਤ ਵਧੀਆ।
ਨਹੀਂ, ਇੱਥੇ ਤਿਕੋਣਾ ਮੁਕਾਬਲਾ ਤੁਹਾਡੇ ਜੀ?
ਨਹੀਂ, ਕੋਨਾ ਮੁਕਾਬਲਾ ਕੋਈ ਨਹੀਂ ਹੈ। ਦੋ ਅ, ਸਾਡਾ ਦੋਵਾਂ ਦਾ ਮੁਕਾਬਲਾ, ਹੋਰ ਕੋਈ ਮੁਕਾਬਲਾ, ਤੀਜਾ ਮੁਕਾਬਲਾ ਕੋਈ ਨਹੀਂ ਸਾਡੇ।
ਜੀ। ਆਪਣੇ ਵੋਟਰਾਂ ਨੂੰ ਕੀ ਮੈਸੇਜ ਦਿੰਦੇ?
ਵੋਟਰਾਂ ਨੂੰ ਕਹਿੰਦੇ ਆ ਵੀ ਹਾਂ ਵੀ ਆਓ ਰਲ ਮਿਲ ਕੇ ਤੇ ਆਪਾਂ ਕੰਮ ਕਰੀਏ ਤੇ ਸ- ਜਿਹੜਾ ਆ ਯੋਗਦਾਨ ਦਿਓ, ਯੋਗਦਾਨ ਦੇਣਗੇ ਨਾਲ ਹੀ ਆਪਾਂ ਜਿਹੜਾ ਕੰਮ ਜਿਹੜਾ ਕਰਾਂਗੇ।
ਸੋ ਇਹ ਸਨ ਸੇ ਸਰਪੰਚੀ ਦੇ ਉਮੀਦਵਾਰ ਨੇ ਪੁਰਾਣੀ ਪੰਚਾਇਤ ਤੋਂ, ਜਿਨ੍ਹਾਂ ਨੇ ਕਿਹਾ ਕਿ ਮਤਲਬ ਪੰਚ- ਸਰਪੰਚ ਬਣਨ ਤੋਂ ਬਾਅਦ ਜਿਹੜੇ ਜਿੰਨੇ ਵੀ ਵਿਕਾਸ ਦੇ ਕੰਮ ਨੇ ਕਲਾਨੌਰ ਮੌ- ਆਪਣਾ ਪੁਰਾਣੀ ਪੰਚਾਇਤ ਦੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਤੇ ਹਰ ਇੱਕ ਨੂੰ ਨਾਲ ਲੈ ਕੇ ਚੱਲਿਆ ਜਾਏਗਾ। ਪਾਰਟੀ ਬਾਜੀ ਦਾ ਇਹਦੇ ਵਿੱਚ ਕੋਈ ਵੀ ਸਵਾਲ ਪੈਦਾ ਨਹੀਂ ਹੁੰਦਾ। ਬਣੇ ਰਹੋ KALANAUR POST NEWS ਨਾਲ। ਧੰਨਵਾਦ।
ਕਲਾਨੌਰ ਪੰਚਾਇਤ ਪੁਰਾਣੀ ਪੰਚਾਇਤ ਦੇ ਵਿੱਚ ਜਿੱਥੇ ਸਰਦਾਰ ਬਲਜੀਤ ਸਿੰਘ ਜੀ ਚੋਣ ਲੜ ਰਹੇ ਨੇ, ਉੱਥੇ ਹੀ ਨਾਲ ਉਹਨਾਂ ਦੇ ਸਾਥ ਯੂਥ ਦੇ ਰਿਹਾ। ਯੂਥ ਦੀ ਪੁਕਾਰ ਸੁਣਦੇ ਵੀ ਉਹਨਾਂ ਦਾ ਕੀ ਕਹਿਣਾ। ਹਾਂਜੀ ਭਾਜੀ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਬਾਰਾਂ ਸਾਲ ਦੇ ਬਾਅਦ ਕਲਾਨੌਰ ਦੇ ਵਾਸੀਆਂ ਨੂੰ ਆਪਣੇ ਨੁਮਾਇੰਦੇ ਚੁਣਨ ਦਾ ਮੌਕਾ ਮਿਲਿਆ ਔਰ ਜਿਸ ਦੇ ਮੱਦੇਨਜ਼ਰ ਅਸੀਂ ਪੁਰਾਣੀ ਪੰਚਾਇਤ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ, ਸਾਡੇ ਅੰਕਲ ਸਰਦਾਰ ਬਲਜੀਤ ਸਿੰਘ ਜੀ, ਜਿਨ੍ਹਾਂ ਨੂੰ ਕਿ ਹਰ ਛੋਟਾ ਵੱਡਾ ਜਾਣਦਾ, ਜਿਹੜੇ ਕਿ ਬਿਨਾਂ ਸਰਪੰਚੀ ਤੋਂ ਜਾਂ ਬਿਨਾਂ ਕਿਸੇ ਅਹੁਦੇ ਤੋਂ ਪਹਿਲਾਂ ਹੀ ਹਰ ਇੱਕ ਦੀ ਮਦਦ ਕਰਦੇ ਰਹੇ ਨੇ, ਹਰ ਇੱਕ ਦੇ ਨਾਲ ਖੜਦੇ ਰਹੇ ਨੇ। ਸੋ ਇਸ ਵਾਰ ਸਾਨੂੰ ਮੌਕਾ ਮਿਲਿਆ ਕਿ ਅਸੀਂ ਉਹਨਾਂ ਨੂੰ ਸਰਪੰਚ ਚੁਣ ਕੇ ਔਰ ਜਿਹੜੇ ਕ- ਅਹ ਕੰਮ ਸਾਡੇ ਰੁਕੇ ਪਏ ਸੀ, ਜਿਵੇਂ ਕਿ ਵਿਕਾਸ ਦੇ ਕੰਮ ਸੀ ਜਾਂ ਸਰਕਾਰ ਵੱਲੋਂ ਜੋ ਸਕੀਮਾਂ ਸੀ ਆਮ ਵਰਗ ਤੱਕ ਨਹੀਂ ਪਹੁੰਚਾਈਆਂ ਜਾਂਦੀਆਂ ਸਨ, ਜਾਂ ਜੋ ਪੰਚਾਇਤ ਦੀ ਜੋ ਵੀ ਆਮਦਨ ਸੀ ਉਹ ਜਿਹੜੀ ਸੀ ਕਲਾਨੌਰ ਦੇ ਵਿਕਾਸ 'ਚ ਨਹੀਂ ਲੱਗ ਰਹੀ ਸੀ। ਸੋ ਸਾਡੀ ਇਹ ਕੋਸ਼ਿਸ਼ ਰਹੇਗੀ, ਕਿਉਂਕਿ ਇਸ ਵਾਰੀ ਵੇਖੋ ਜੀ, ਜਿਹੜੇ ਬਜ਼ੁਰਗ ਨੇ ਉਹਨਾਂ ਦਾ ਤਜਰਬਾ ਔਰ ਯੂਥ ਦਾ ਜੋਸ਼, ਇਹ ਮਿਲ ਕੇ ਅਸੀਂ ਕਲਾਨੌਰ ਦੇ ਵਿਕਾਸ ਦੇ ਲਈ ਸਾਰੇ ਕੰਮ ਕਰਾਂਗੇ। ਜੋ ਸਹੂਲਤਾਂ ਆਮ ਲੋਕਾਂ ਨੂੰ, ਗਰੀਬ ਵਰਗ ਨੂੰ, ਲੋੜਵੰਦਾਂ ਨੂੰ ਜੋ ਜਿਨ੍ਹਾਂ ਤੋਂ ਵਾਂਝੇ ਰਹਿ ਰਹੇ ਸੀ, ਅਸੀਂ ਉਹਨਾਂ ਤੱਕ ਪਹੁੰਚਾਵਾਂਗੇ। ਜਿਵੇਂ ਕਿ ਪਹਿਲਾ ਮੁੱਦਾ ਉਠਾਇਆ ਸੀ ਕਿ ਸਰਪੰਚ ਬਣਨ ਤੋਂ ਬਾਅਦ ਪਹਿਲਾ ਕੰਮ ਕੀ ਹੋਏਗਾ। ਪਹਿਲਾ ਕੰਮ ਜਿਹੜਾ ਜਿਹੜਾ ਕਿ ਤੁਸੀਂ ਵੇਖਿਆ ਕਿ ਗੁਰਦਾਸਪੁਰ ਰੋਡ ਤੇ ਜਿਹੜੀ ਸੜਕ ਦਾ ਬਹੁਤ ਮਾੜਾ ਹਾਲ ਆ, ਕਿਉਂਕਿ ਉੱਥੇ ਪਾਣੀ ਦੀ ਕੋਈ ਡਰੇਨੇਜ ਦਾ ਕੋਈ ਸਿਸਟਮ ਨਹੀਂ ਹੈਗਾ, ਜਿਹਦੇ ਕਰਕੇ ਸੜਕ ਜਿਹੜੀ ਆ ਉਹ ਟੁੱਟਦੀ ਆ ਬਾਰ-ਬਾਰ। ਸਭ ਤੋਂ ਪਹਿਲਾਂ ਅਸੀਂ ਉਹ ਪੁਰਾਣੀ ਪਾਣੀ ਦਾ ਜਿਹੜਾ ਡਰੇਨੇਜ ਦਾ ਕੰਮ ਆ, ਅਸੀਂ ਉਹ ਕਰਾਂਗੇ। ਉਸ ਤੋਂ ਬਾਅਦ ਨਾਲ ਦੀ ਨਾਲ ਸਾਰੇ ਕੰਮ ਜਿਹੜੇ ਆ, ਜਿਵੇਂ ਜਿਵੇਂ ਸਾਨੂੰ ਮੌਕਾ ਮਿਲੇਗਾ, ਅਸੀਂ ਕਰਾਂਗੇ। ਸੋ ਸਾਡਾ ਇਹੋ ਹੀ ਅਪੀਲ ਹੈ ਆਮ ਪਬਲਿਕ ਅੱਗੇ ਕਿ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿਓ ਔਰ ਸਾਨੂੰ ਚੁਣ ਕੇ ਸਰਪੰਚ ਬਣਾ ਕੇ ਤੇ ਸੇਵਾ ਕਰਨ ਦਾ ਮੌਕਾ ਦਿਓ ਜੀ।
ਇਹ ਭਾਜੀ, ਲੋਕਾਂ ਦੀ ਕਚਹਿਰੀ ਵਿੱਚ ਤੁਹਾਡੇ ਪਿਤਾ ਜੀ ਚੋਣ ਲੜ ਰਹੇ ਨੇ, ਕਿਸ ਤਰੀਕੇ ਨਾਲ ਪਹੁੰਚੋ?
ਅਸੀਂ ਲੋਕਾਂ ਦੀ ਕਚਹਿਰੀ ਵਿੱਚ ਜਾ ਰਹੇ ਹਾਂ ਕਿ ਆਪਾਂ ਨੂੰ ਪਹਿਲ ਦੇ ਆਧਾਰ ਤੇ ਵੋਟ ਦਿੱਤੀ ਜਾਵੇ, ਕਿਉਂਕਿ ਇੰਨੇ ਸਮੇਂ ਤੋਂ ਸਾਰੇ ਸਰਪੰਚ ਪੁਰਾਣੇ ਜੋ ਵੀ ਕੰਮ ਕਰ ਰਹੇ ਸੀ, ਲੋਕਾਂ ਨੂੰ ਜਦੋਂ ਉਹ ਪਾਵਰ ਵਿੱਚ ਆ ਜਾਂਦੇ ਸੀ ਨਾ ਕਿਸੇ ਦੀ ਪੁੱਛਗਿੱਛ ਕਰਦੇ ਸੀ, ਤੇ ਸਾਡੇ ਪਿਤਾ ਜੀ ਜਿਹੜੇ ਨੇ ਉਹ ਆਲਰੇਡੀ ਪਹਿਲਾਂ ਹੀ ਕੰਮ ਕਰ ਰਹੇ ਨੇ, ਕਿਉਂਕਿ ਉਹ ਨਾ ਕੋਈ ਪਾਵਰ 'ਚ ਸੀ ਤੋ ਜਿਹੜਾ ਵੀ ਕੋਈ ਗਰੀਬ ਅਮੀਰ ਕੋਈ ਵੀ ਘਰ ਆਉਂਦਾ ਸੀ, ਬਾਂਹ ਫੜ ਕੇ ਲੈ ਜਾਂਦਾ ਸੀ ਤੇ ਉਹ ਹਰ ਇੱਕ ਦੀ ਹੈਲਪ ਕਰਦੇ ਸੀ।
ਆਪਣਾ ਚੋਣ ਨਿਸ਼ਾਨ ਵੀ ਦੱਸ ਦਿਓ ਜੀ।
ਬਾਕੀ ਇਹ ਵੀ ਹੈ ਕਿ
ਸਾਡਾ ਚੋਣ ਨਿਸ਼ਾਨ ਹੈਗਾ ਜੀ ਬਾਲਟੀ, ਤੇ ਸਾਰੇ ਜਣੇ ਨੂੰ ਭਰ ਦਿਓ ਵੋਟਾਂ ਨਾਲ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਿਆਲ ਜੀ, ਤੁਸੀਂ ਸਾਡੇ ਕੋਲ ਪਹੁੰਚੇ ਤੇ ਤੁਸੀਂ ਸਾਡੇ ਵਿਚਾਰ ਸਾਰਿਆਂ ਨੂੰ ਸਾਰਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਬਾਕੀ ਬਾਕੀ ਇਹ ਚੀਜ਼ ਹੈ ਭਾਜੀ ਕਿ ਇਹ ਨਹੀਂ ਕਿ ਇਹ ਪੁਰਾਣੀ ਪੰਚਾਇਤ ਹੈ ਕਿ ਅਸੀਂ ਸਿਰਫ ਪੁਰਾਣੀ ਪੰਚਾਇਤ ਦਾ ਹੀ ਵਿਕਾਸ ਕਰਾਂਗੇ।
ਓਕੇ, ਧੰਨਵਾਦ ਜੀ, ਧੰਨਵਾਦ ਜੀ।
ਅਸੀਂ ਕੋਸ਼ਿਸ਼ ਕਰਾਂਗੇ ਕਿ ਪੂਰੇ ਕਲਾਨੌਰ ਦੇ ਵਿੱਚ ਵੀ ਜਿੱਥੇ ਜਿੱਥੇ ਸਾਡੇ ਕੋਲ ਕੰਮ ਹੋ ਸਕੇ, ਜਿੱਥੇ ਜਿੱਥੇ ਕੋਈ ਕਮੀ ਪੇਸ਼ੀ ਹੈ, ਅਸੀਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਪੰਚਾਇਤ ਜਿਹੜੀ ਹੈ ਪੁਰਾਣੀ ਪੰਚਾਇਤ ਨਹੀਂ, ਪੂਰੇ ਕਲਾਨੌਰ ਦੀ ਪੰਚਾਇਤ ਆ। ਕਲਾਨੌਰ ਦੀ ਕਿਸੇ ਵੀ ਵਾਰਡ ਦਾ ਮੈਂਬਰ ਚਾਹੇ ਕੋਈ ਵੀ ਵਸਨੀਕ ਆਣ ਕੇ ਸਾਡੇ ਕੋਲੋਂ ਆਪਣੀ ਮੁਸ਼ਕਲ ਦੱਸ ਸਕਦਾ, ਅਸੀਂ ਉਹਦੀ ਜ਼ਰੂਰ ਮਦਦ ਕਰਾਂਗੇ। ਇਹ ਇਕੱਲੀ ਪੁਰਾਣੀ ਪੰਚਾਇਤ ਨਹੀਂ, ਪੂਰੇ ਕਲਾਨੌਰ ਦੀ ਪੰਚਾਇਤ ਹੈ।
ਸੋ ਤੁਸੀਂ ਦੇਖਿਆ ਵੀ ਮਤਲਬ ਬੁਢਾਪੇ ਦਾ ਸਾਥ ਤੇ ਜਵਾਨੀ ਦਾ ਜੋਸ਼ ਦੋਨੇ ਬਰਾਬਰ ਚੱਲ ਕੇ ਅਹ, ਆਪਣਾ ਵੋਟਾਂ ਦੀ ਤਿਆਰੀ ਕਰ ਰਹੇ ਨੇ। ਲੋਕਾਂ ਨੂੰ ਕਹਿਣਾ ਅਪੀਲ ਕਰ ਰਹੇ ਨੇ ਵੀ ਅਠਾਰਾਂ ਤਰੀਕ ਨੂੰ ਬਲਜੀਤ ਸਿੰਘ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਬਣੇ ਰਹੋ KALANAUR POST NEWS ਨਾਲ। ਧੰਨਵਾਦ ਜੀ।